ਮਹਾਰਾਜ ਜੀ ਦੇ 40-50 ਸਾਲਾਂ ਦੇ ਨੂੰ ਮੁੱਖ ਮੰਤਰ ਸਮਰਪਿਤ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਧਨ ਹਰ ਬੂੰਦ ਵਸੋ ਰੁਮਾਲ, ਕੁਸੁਮ ਬਸੰਤ ਕਨੰਤ ਨ ਆਵੇ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੇ। ਰੁਦਰ ਧਿਆਨ ਗਿਆਨ ਸਤਿਗੁਰ ਕੈ, ਕਵ ਜਨ ਭਲ ਉਣੈ ਜੋ ਗਾਵੇ। ਪੱਲੇ ਅਮਰਦਾਸ
ਗੁਣ ਤੇਰੇ,
ਤੇਰੀ ਉਪਮਾ ਤੋਏ
ਬਣ ਆਈ।
ਪੱਲੇ ਅਮਰਦਾਸ ਗੁਣ ਤੇਰੇ, ਤੇਰੀ
ਉਪਮਾ ਤੋਹੇ ਬਣਿਆ।
ਸੋ ਕਹੋ ਟਲ
ਗੁਰ ਸੇਵੀਐ
ਸਹਿਜ ਸੁਭਾਈ।
ਦਰਸ਼ਨ ਪਰਸੈ ਗੁਰੂ ਕੈ, ਜਨਮ ਦੁਖ ਜਾਏ।
ਹੋਵੈ
ਸਿਫਤ ਖਸਮ ਦੀ ਸੋ ਚਟੀਐ।
ਧੂੜਿਆ ਤੁਮ ਡਿਠੇ ਪਾਤਸ਼ਾਹ,
ਸੱਚੇ ਮੈਲ ਜਨਮ ਜਨਮ ਦੀ ਕਟੀਐ।
ਸੱਜਣ
ਸੱਚਾ ਪਾਤਸ਼ਾਹ ਸਾਹਾਂ ਦੇ ਸਾਹੋ।
ਸ੍ਰੀ ਜਿਸ ਪਾਸ
ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਰਬੋਤਾ ਮਹੱਲਾ ਤੀਜਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕਾ ਸ਼ਬਦ ਲਿਵ ਲਾਈ। ਨਵ ਨਿਧੀ ਅਠਾਰਹ ਸਿਧੀ, ਪਿਛੈ ਲਖੀਆਂ ਫਿਰਹਿ, ਜੋ ਹਰ ਹਿਰਦੈ ਸਦਾ ਵਸਾਈ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਈ। ਨਵ ਨਿਧੀ ਅਠਾਰਹ ਸਿਧੀ, ਪਿਛੈ ਲਖੀਆਂ ਫਿਰਹਿ, ਜੋ ਹਰ ਹਿਰਦੈ ਸਦਾ ਵਸਾਈ। ਬਿਨ ਸਤਿਗੁਰ ਨਾਉ ਨ ਪਾਈਐ, ਬੁਝੋ ਕਰ ਵਿਚਾਰ। ਨਾਨਕ ਪੂਰੈ ਭਾਗ।
ਸਤਿਗੁਰ ਮਿਲੈ ਸੁਖ ਪਾਏ ਦੁਖ ਜਾਲ। ਮਹੱਲਾ ਤੀਜਾ। ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁਖ ਨਾ ਜਾਏ। ਗੁਰਮੁਖ ਸ਼ਬਦ ਰਤਿਆ, ਸੀਤਲ ਹੋਏ ਆਪ ਗਵਾਏ। ਅੰਦਰ ਤ੍ਰਿਪਤ ਸੰਤੋਖਿਆ।
ਰਾਖੋ ਸ਼ਰਨ।
ਨਾਨਕ ਜੇ ਗੁਰਮੁਖਾ ਕਰਹਿ ਸੋ ਪ੍ਰਵਾਨ ਹੈ।
ਅੰਤ ਨ ਪਾਰਾ ਪਾਰਿਆ।
ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ, ਸਤਿਨਾਮ।
ਵਾਹਿਗੁਰੂ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ 450 ਸਾਲਾ ਗੁਰਤਾ ਗੱਦੀ ਦਿਵਸ ਔਰ ਧੰਨ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਹਾੜਾ ਮਨਾਇਆ ਜਾ ਰਿਹਾ। ਇਹਨਾਂ ਦਿਹਾੜਿਆਂ ਤੇ ਕਾਰ ਸੇਵਾ ਸੰਪਰਦਾ ਗੁਰੂ ਕਾ ਬਾਗ ਬਾਬਾ ਸਤਨਾਮ ਸਿੰਘ ਜੀ, ਉਹਦੇ ਸਮੂਹ ਸੰਗੀ ਸਾਥੀ, ਜਿਨ੍ਹਾਂ ਨੇ ਗੁਰੂ ਕਿਰਪਾ ਨਾਲ ਆਈਆਂ ਸੰਗਤਾਂ ਵਾਸਤੇ ਅਨੇਕਾਂ ਪ੍ਰਕਾਰ ਦੇ ਲੰਗਰ ਤਿਆਰ ਕੀਤੇ ਨੇ। ਜੋ ਵੀ ਸੰਗਤਾਂ ਆ ਰਹੀਆਂ ਹੋ, ਸਮੂਹ ਸੰਗਤਾਂ ਨੂੰ ਜੋ ਆਪਾਂ ਗੁਰੂ ਕੇ ਦਿਹਾੜੇ ਮਨਾ ਰਹੇ ਹਾਂ, ਇਹਨਾਂ ਦੇ ਵਧਾਈਆਂ ਹੋਣ। ਵਾਹਿਗੁਰੂ ਕਿਰਪਾ ਕਰੇ, ਜਿਹੜਾ ਇੱਥੇ ਸਿੱਖੀ ਦਾ ਬੂਟਾ ਲਾਇਆ ਗੋਇੰਦਵਾਲ ਸਾਹਿਬ ਵਿਖੇ ਸਤਿਗੁਰਾਂ ਨੇ, ਸਾਡੇ ਪਰਿਵਾਰਾਂ ਵਿੱਚ ਉਹ ਸਿੱਖੀ ਦਾ ਬੂਟਾ ਵਧਾ ਫੁੱਲੇ। ਇਹੀ ਮਿਸ਼ਨ ਆ ਦਿਹਾੜੇ ਮਨਾਉਣ ਦਾ, ਗੁਰਸਿੱਖੀ ਦਾ ਪ੍ਰਚਾਰ ਹੋਵੇ, ਜੋ ਟੋਟਲੇ ਗੁਰੂ ਗ੍ਰੰਥ ਸਾਹਿਬ ਨਾਲੋਂ ਉਹਨਾਂ ਨੂੰ ਜੋੜਿਆ ਜਾਵੇ। ਸੋ ਜੋ ਵੀ ਸੰਗਤਾਂ ਆਈਆਂ ਹੋ, ਸਮੂਹ ਦਾ ਧੰਨਵਾਦ। ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲੇ ਸਮੂਹ ਮਹਾਂਪੁਰਸ਼ਾਂ ਵੱਲੋਂ ਗੁਰੂ ਕੇ ਲੰਗਰ ਚੱਲਦੇ ਆ, ਨਾਲੇ ਮਨ ਤਨ ਧਨ ਨਾਲ ਸੇਵਾ ਕਰੋ, ਨਾਲੇ ਗੁਰੂ ਕੇ ਲੰਗਰ ਛਕੋ। ਸਮੂਹ ਨੂੰ ਬੇਨਤੀ ਆ, ਜੋ ਵੀ ਸੰਗਤਾਂ ਰਹੀਆਂ ਸਭ ਨੂੰ ਜੀਓ ਆਇਆਂ, ਵਧਾਈਆਂ ਸਭ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਗੁਰੂ ਕਾ ਬਾਗ ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਲੰਗਰ ਚੱਲ ਰਿਹਾ 450 ਸਾਲਾਂ ਤੇ। ਗੁਰੂ ਅਮਰਦਾਸ ਜੀ ਦਾ ਜੋਤੀ ਜੋਤ, ਗੁਰੂ ਰਾਮਦਾਸ ਜੀ ਦਾ ਗੁਰਗੱਦੀ ਵਾਸਤੇ ਲੰਗਰ ਇੱਥੇ ਲੱਗੇ ਆ। ਗੁਰੂ ਕੇ ਬਾਗ ਵਾਲੇ ਬਾਬਿਆਂ ਵੱਲੋਂ ਬਾਬਾ ਸਤਨਾਮ ਸਿੰਘ ਜੀ, ਸੱਚਖੰਡ ਬਾਬਾ ਹਜ਼ਾਰਾ ਸਿੰਘ ਜੀ, ਬਾਬਾ ਲੱਖਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਜਥੇਬੰਦੀ ਵੱਲੋਂ ਬਾਬਾ ਸਤਨਾਮ ਸਿੰਘ ਸਾਰੇ ਜਥੇਦਾਰਾਂ ਨਾਲ ਲੰਗਰ ਇੱਥੇ ਗੋਇੰਦਵਾਲ ਦੀ ਧਰਤੀ ਉੱਤੇ ਲਾਏ ਗਏ ਆ। ਲੰਗਰ ਚੱਲਣ ਡਿਆ, 5-6 ਦਿਨ ਹੋ ਗਏ, 18 ਤਰੀਕ ਤੱਕ ਲੰਗਰ ਚੱਲਣੇ ਲਗਾਤਾਰ, ਦਿਨ ਰਾਤ ਲੰਗਰ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ।